ਮੇਰੀ ਮੰਮੀ ਨੇ ਗੋਹੇ ਕੂੜੇ ਤੋਂ ਫੜ ਕੇ ਮੈਨੂੰ ਹਜ਼ਾਰ ਰੁਪਈਆ ਲਿਆ ਕੇ ਦਿੱਤਾ।
ਹੂੰ।
ਕੰਮ ਕਰਦੀ ਸੀ ਜ਼ਿਮੀਂਦਾਰਾਂ ਦੇ, ਉਹ ਮੈਂ ਉੱਧਰ ਫਿਰ ਵੀ ਭਰਤਾ। ਕ- ਕਮੈਂਟ ਥੱਲੇ ਕਰਦੇ ਆ, ਤੁਸੀਂ ਕਿਹਦੀ ਕਿਹੜੇ ਲੌਂਡੇ ਦੀ ਜਨਾਨੇ ਦੀ ਇੰਟਰਵਿਊ ਲੈਣ ਵਗ ਗਏ ਇੱਦਾਂ ਹਨਾ। ਕਰੋ ਤੁਸੀਂ ਲੌਂਡੇ ਵਾਲੇ ਕੰਮ ਕਰਦੇ ਆ, ਤੁਸੀਂ ਟੈਂਪੂਆਂ ਵਾਲੇ ਕੰਮ ਕਰਦੇ ਆ, ਇੱਦਾਂ ਦੇ ਬਹੁਤ ਕਮੈਂਟ ਕਰਦੇ ਆ ਸਾਨੂੰ। ਜਨਾਨਾ ਗਾ ਇਹ, ਐਂ ਜਨਾਨਾ ਟੈਂਪੂ ਲੌਂਡਾ ਕਾਫੀ ਬੋਲਦੇ ਸੀ। ਫਿਰ ਮੇਰੇ ਭਾਪੇ ਨੇ ਮੇਰੀ ਮਾਂ ਨਾਲ ਲੜਨਾ।
ਬ- ਬਾਈ ਨੂੰ ਮਿਲਣ ਆਏ ਸੀ ਸੋਨੂ ਝੁੰਬਾ, ਜਿਸ ਦਾ ਇੱਕ ਕਿਰਦਾਰ ਹੁੰਦਾ ਹੈ, ਉਹ ਪ੍ਰੋਡਿਊਸਰ ਡੀ ਐਕਸ ਐਕਸ ਦੀਆਂ ਫਿਲਮਾਂ ਦੇ ਵਿੱਚ ਇੱਕ ਛਿੰਦੀ ਦਾ ਕਿਰਦਾਰ ਹੁੰਦਾ ਹੈ, ਤੇ ਉਸ ਬਾਈ ਕੋਲ ਆਏ ਸੀ ਤੇ ਉਸ ਤੋਂ ਪੁੱਛਾਂਗੇ ਵੀ ਅ, ਜ਼ਿੰਦਗੀ ਦੀਆਂ ਮੁਸੀਬਤਾਂ ਮ, ਜ਼ਿੰਦਗੀ ਦੀਆਂ ਮੁਸੀਬਤਾਂ ਕੀ ਨੇ, ਕੀ ਮਜਬੂਰੀ ਪਈ ਕਿ ਇਹ ਜਿਹਾ ਇੱਕ ਵੀ ਅ, ਸੋਹਣਾ ਸੁਨੱਖਾ ਨੌਜਵਾਨ ਇੱਕ ਵੀ ਮੰਨ ਕੇ ਚਲੋ ਅ, ਕੁੜੀ ਦੇ ਕਿਰਦਾਰ 'ਚ ਆ ਜਾਂਦਾ ਹੈ। ਕੀ ਕਿਰਦਾਰ ਹੀ ਹੈ ਜਾਂ ਕੁਝ ਹੋਰ ਗੱਲਬਾਤ ਆ? ਆਪਾਂ ਸਾਰੀ ਗੱਲਬਾਤ ਸੋਨੂ ਨਾਲ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਅ, ਬਾਈ ਆਪਣਾ ਪੱਕਾ ਨਾਮ ਕੀ ਹੈ?
ਪੱਕਾ ਨਾਂ ਜੀ ਮੇਰਾ ਸੋਨੂ ਆ।
ਜੀ।
ਹਾਂਜੀ, ਪੱਕਾ ਨਾਂ ਸੋਨੂ ਆ, ਪਿੰਡ ਮੇਰਾ ਝੁੰਬਾ ਭਾਈ ਕਾ। ਤੇ ਜਿਹੜਾ ਮੇਰੇ ਕਰੈਕਟਰ ਦੀ ਗੱਲ ਸੁਣੇਗੇ ਤਾਂ ਆਪਾਂ ਪ੍ਰੋਡਿਊਸਰ ਡੀ ਐਕਸ ਦੀ ਵੀਡੀਓ 'ਚ ਅਸੀਂ ਕੰਮ ਕਰਦੇ, ਉੱਥੇ ਮੇਰਾ ਕਰੈਕਟਰ ਛਿੰਦੀ ਦਾ।
ਜੀ।
ਹਾਂਜੀ, ਸਾ ਤੁਹਾਡਾ ਬਹੁਤ ਅਸੀਂ ਮੈਂ thanks ਕਰਦਾ ਦਿਲੋਂ, ਤੁਸੀਂ ਸਾਡੇ ਗਰੀਬਾਂ ਕੋਲੇ ਆਏ ਆ ਇੰਟਰਵਿਊ ਲੈਣ ਵਾਸਤੇ।
ਨਹੀਂ ਨਹੀਂ, ਸੋਨੂ ਅ, ਕਿਵੇਂ ਇੱਧਰ, ਕਿਵੇਂ ਇੱਧਰਲੇ ਪਾਸੇ ਕਿਵੇਂ?
ਇੱਧਰਲੇ ਪਾਸੇ ਜੀ ਵੇਖੋ ਹਨਾ, ਪਹਿਲਾਂ ਤਾਂ ਮੈਨੂੰ ਸ਼ੁਰੂ ਤੋਂ ਬਚਪਨ ਤੋਂ ਹੀ ਸ਼ੌਂਕ ਸੀਗਾ ਵੀ ਮੈਂ ਕੋਈ ਸੀ ਵੀਡੀਓ 'ਚ ਕੰਮ ਕਰਾਂ। ਮੈਨੂੰ ਸ਼ੁਰੂ ਸਟਾਰਟਿੰਗ ਤੋਂ ਸ਼ੌਂਕ ਸੀਗਾ ਅਤੇ ਘਰੇ ਵੀ ਗਾਲਾਂ ਪੈਂਦੀਆਂ ਸੀ, ਲੜਦੇ ਸੀਗੇ ਵੀ ਤੂੰ ਇਹੋ ਜਿਹੇ ਕੰਮ ਨਾ ਕਰ, ਵੀ ਬੰਦੇ ਵਾਲੇ ਕੰਮ ਕਰ ਲਾ। ਮੈਨੂੰ ਸ਼ੌਂਕ ਸੀ ਦਿਲੋਂ ਹੀ ਮੇਰੇ, ਪਤਾ ਨਹੀਂ ਅੰਦਰੋਂ ਹੀ ਮੈਂ ਤਾਂ ਕੋਈ ਮੇਰੇ ਵੀ ਕੋਈ ਪਤਾ ਨਹੀਂ ਮੇਰੀ ਮੰਮੀ ਨੇ ਮਾੜੇ ਕਰਮ ਕੀਤੇ ਸੀ, ਪਤਾ ਨਹੀਂ ਕੋਈ ਮੈਂ ਪਾਪ ਕੀਤੇ ਆ, ਵੀ ਜਿਹੜਾ ਕੋਈ ਲੋਕਾਂ ਦੇ ਵੀ ਤਾਨੇ ਮਿਹਣੇ ਸੁਣਨੇ ਪੈਂਦੇ ਆ ਵੀ ਤੁਹਾਡਾ ਤਾਂ ਮੁੰਡਾ ਹੋ ਕੇ ਕੁੜੀਆਂ ਵਾਲੇ ਕੰਮ ਕਰਦਾ, ਇੱਦਾਂ ਦੇ ਸੋ ਲੋਕ ਸਵਾਲ ਪੁੱਛਦੇ ਸੀ।
ਹੂੰ ਜੀ। ਜੀ ਹੂੰ ਜੀ
ਕੁਛ ਵੀ ਮੈਨੂੰ ਖੁਦ ਨੂੰ ਲੱਗਦਾ ਸੀ ਵੀ ਮੈਂ ਇਹ ਕੰਮ ਕਰ ਲੂੰਗਾ, ਪਰ ਲੋਕ ਨਹੀਂ ਕੰਮ ਕਰਨ ਦਿੰਦੇ ਸਾਨੂੰ।
ਜੀ। ਅ, ਅ, ਪਹਿਲਾਂ ਤਾਂ ਗੱਲ ਕਰੀਏ ਵੀ ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਪ੍ਰੋਡਿਊਸਰ ਦੇ ਨਾਲ ਕੰਮ ਕਰਦਿਆਂ ਨੂੰ?
ਪ੍ਰੋਡਿਊਸਰ ਦੇ ਨਾਲ ਸਾਨੂੰ ਕੰਮ ਕਰਦਿਆਂ ਨੂੰ ਹੋ ਗਏ ਢਾਈ ਸਾਲ ਜੀ।
ਜੀ।
ਹਾਂਜੀ।
ਤੇ ਅ, ਲੋਕ ਐ ਨਹੀਂ ਕਹਿੰਦੇ ਵੀ ਅ, ਘਰੇ ਆ ਕੇ ਲਾਂਭੇ ਦਿੰਦੇ ਹੋਣਗੇ ਵੀ ਪ੍ਰੋਡਿਊਸਰ ਤਾਂ ਅ, ਚਲੋ ਕਰੈਕਟਰ ਜੇ ਜਿਹੇ ਜਿਹਾ ਹੈਗਾ ਹਨਾ, ਚਲੋ ਤੁਸੀਂ ਵੱਧ ਜਾਣਦੇ ਹੋ ਸਾਡੇ ਨਾਲੋਂ ਹਨਾ ਉਸ ਨੂੰ ਵੀ ਅ, ਕਿਸ ਤਰ੍ਹਾਂ ਦਾ ਬੰਦਾ ਉਹ, ਵੀ ਲੋਕ ਗਾਲਾਂ ਨਹੀਂ ਦਿੰਦੇ?
ਹਾਂਜੀ। ਹਾਂਜੀ, ਜਦੋਂ ਪਹਿਲਾਂ ਜੀ ਪ੍ਰੋਡਿਊਸਰ ਵੀਰੇ ਦੀ ਲੜਾਈ ਹੋ ਗਈ ਸੀ ਪਿੱਛੇ ਜੇ ਹਨਾ, ਤੁਸੀਂ ਦੇਖਿਆ ਹੀ ਹੋਣਾ, ਅਤੇ ਉਦੋਂ ਲੋਕਾਂ ਨੇ ਬਹੁਤ ਮੇਰੇ 'ਤੇ ਵੀ, ਆਪਾਂ ਕਹਿ ਦਈਏ ਪਿੰਡ ਵਾਲੇ ਪਿੰਡ ਵਾਲੇ ਵੀ ਨਹੀਂ ਰਾਜੀ ਨਹੀਂ ਹੁੰਦੇ।
ਹੂੰ
ਸਾਡੇ ਪਿੰਡ ਵਾਲਿਆਂ ਨੇ ਖੁਦ ਨੇ ਹੀ ਖੁਦ ਨੇ ਮੇਰੇ 'ਤੇ ਬੈਡ ਕਮੈਂਟ ਕੀਤੇ ਸੀ, ਸਾਡੇ ਪਿੰਡ ਵਾਲਿਆਂ ਨੂੰ ਵੀ ਚੱਕੋ, ਇਹ ਵੀ ਪ੍ਰੋਡਿਊਸਰ ਦੇ ਨਾਲ ਲੱਗ ਕੇ ਗੰਦ ਪਾਉਂਦੇ ਆ। ਪਰ ਬਿਲਕੁਲ ਕੋਈ ਗੰਦ ਨਹੀਂ ਹੁੰਦਾ ਹਨਾ, ਵੀ ਤੁਸੀਂ ਜਿਹੜੇ ਹੋਰ ਕੁਛ ਹੋਰ ਵੀ ਬਥੇਰਾ ਕੁਛ ਚੱਲਦਾ, ਉਹਨਾਂ ਨੂੰ ਨਹੀਂ ਰੋਕਦੇ, ਉਹਨਾਂ ਨੂੰ ਨਹੀਂ ਗੰਦ ਦਿਸਦਾ। ਸਾਨੂੰ ਵੀਹ ਜਣਿਆਂ ਨੂੰ ਰੁਜ਼ਗਾਰ ਮਿਲਦਾ, ਜਿਹੜਾ ਸਾਨੂੰ ਦੋ ਹਜ਼ਾਰ ਪੰਦਰਾਂ ਸੌ ਦਿੰਦਾ, ਉਹਦੇ ਨਾਲ ਸਾਡਾ ਘਰ ਚੱਲਦਾ।
ਜੀ।
ਹਾਂਜੀ।
ਜੀ।
ਤੇ ਅ, ਸੋਨੂੰ ਵੀਰੇ, ਅ, ਜਦੋਂ ਹਨਾ ਤੁਸੀਂ ਪ੍ਰੋਡਿਊਸਰ ਦੇ ਨਾਲ ਜਾਂਦੇ ਹੋ ਜਾਂ ਕੰਮ ਕਰਦੇ ਹੋ, ਤਾਂ ਘਰ ਦੇ ਵਿੱਚੋਂ ਸਭ ਤੋਂ ਪਹਿਲਾਂ ਅ, ਵੀ ਵਿਰੋਧ ਅ, ਵਰਗੀ ਸਥਿਤੀ ਆ ਜਾਂਦੀ ਹੈ, ਉਹ ਨਹੀਂ ਕੀਤਾ ਗਿਆ ਕਿਸੇ ਨੇ?
ਸਟਾਰਟਿੰਗ ਤੋਂ ਵਿਰੋਧ ਤਾਂ ਮੇਰੇ ਪਾਪੇ ਨੇ ਕੀਤਾ ਸੀ ਬਹੁਤ ਜ਼ਿਆਦਾ ਜੀ, ਜਿੰਨਾ ਵੀ ਕਹਿ ਦੋ ਓਨਾ ਹੀ। ਮੇਰੀ ਮੰਮੀ ਨੂੰ ਦਾਰੂ ਪੀ ਕੇ ਲੜਦਾ ਹੁੰਦਾ ਸੀ, ਮਿਹਣੇ ਮਾਰਦਾ ਸੀ। ਜਦੋਂ ਮੈਂ ਪਹਿਲਾਂ ਜਦੋਂ ਆਪਣਾ ਡ- ਉਹ ਟਿਕਟੋਕ ਚੱਲਦਾ ਹੁੰਦਾ ਸੀ ਨਾ, ਮੈਂ ਸੂਟ ਪਾ ਕੇ ਚੋਰੋਂ ਵੀਡੀਓ ਬਣਾਉਣੀਆਂ ਹੁੰਦੀਆਂ ਸੀ ਕਿਸੇ ਦੇ ਘਰੇ ਜਾ ਜਾ ਕੇ, ਅਤੇ ਘਰਦਿਆਂ ਨੇ ਘਰਦਿਆਂ ਨੂੰ ਫਿਰ ਲੋਕਾਂ ਨੇ ਦਿਖਾ ਦੇਣੀਆਂ ਸੀ, ਚੁਗਲੀਆਂ ਕਰ ਦੇਣੀਆਂ ਸੀ, ਅੱਜ ਤੁਹਾਡੇ ਸੋਨੂੰ ਨੇ ਆਹ ਸੂਟ ਪਾਏ ਵੀਡੀਓ ਬਣਾਈਆਂ।
ਜੀ।
ਜਿਵੇਂ ਮੇਰਾ ਪਾਪਾ ਅੱਡੇ 'ਤੇ ਬੈਠਾ, ਉੱਥੇ ਜਾ ਕੇ ਲੋਕਾਂ ਨੇ ਲੂਤੀਆਂ ਲਾ ਦੇਣੀਆਂ ਵੀ ਇਹਦੇ ਇਹਦੇ ਨੂੰ ਚੱਜ ਦਾ ਕੰਮ ਨਹੀਂ ਆਉਂਦਾ, ਇਹਨੂੰ ਬੰਦੇ ਵਾਲੇ ਕੰਮ ਨਹੀਂ ਆਉਂਦੇ, ਇਹਨੂੰ ਬੁੜੀਆਂ ਵਾਲੇ ਕੰਮ ਆਉਂਦੇ ਆ, ਇਹ ਜਨਾਨਾ ਗਾ, ਇਹ ਐਂ ਜਨਾਨਾ ਟੈਂਪੂ ਲਾਉਂਦਾ, ਕਾਫੀ ਬੋਲਦੇ ਸੀ। ਫਿਰ ਮੇਰੇ ਪਾਪੇ ਨੇ ਮੇਰੀ ਮਾਂ ਨਾਲ ਲੜਨਾ, ਮੇਰੀ ਮਾਂ ਵਿਚਾਰੀ ਨਾਲ ਲੜਨਾ, ਮੈਨੂੰ ਨਹੀਂ ਦੱਸਦੀ ਹੁੰਦੀ ਸੀ।
ਹੂੰ।
ਮੇਰਾ ਪਿਓ ਗਿਆਰਾਂ ਗਿਆਰਾਂ ਵਜੇ ਤੱਕ ਦਾਰੂ ਪੀਤੀ 'ਚ ਲੜੀ ਜਾਂਦਾ।
ਜੀ।
ਹਾਂਜੀ, ਇੱਕ ਵਾਰੀ ਮੇਰੀ ਮੰਮੀ ਲੜ ਕੇ ਵਗ ਵੀ ਗਈ ਸੀ ਮੇਰੇ ਨਾਨਕੀ ਗੁੱਸੇ ਹੋ ਕੇ, ਕਹਿੰਦਾ ਵੀ ਤੂੰ ਤਾਂ ਮਹੰਤ ਜਾਮਾ ਤਾਂ, ਇਹ ਤਾਂ ਜਨਾਨਾ ਗਾ, ਇਹ ਤਾਂ ਲੌਂਡਾ ਗਾ। ਇੱਦਾਂ ਦਾ ਬਹੁਤ ਜ਼ਿਆਦਾ ਸੰਘਰਸ਼ ਆਉਂਦੇ ਸੀ। ਪਰ ਵੀ ਬਾਕੀ ਸਿਰੇ ਵੀ ਮੈਂ ਆਪਦੀ ਕੋਸ਼ਿਸ਼ ਨਹੀਂ ਛੱਡੀ, ਮੈਂ ਕਿਹਾ ਜੋ ਵੀ ਬੋਲਣਾ ਬੋਲੀ ਜਾਓ। ਵੀ ਬਹੁਤ ਜ਼ਿਆਦਾ ਧੰਨਵਾਦ ਮੈਂ ਪ੍ਰੋਡਿਊਸਰ ਦਾ ਕਰਦਾ, ਜਿਹਨੇ ਵੀ ਮੈਨੂੰ ਮੇਰੀ ਪਹਿਚਾਣ ਬਣਾਈ, ਕੰਮ ਦਵਾਇਆ ਮੈਨੂੰ।
ਹੂੰ।
ਹਾਂਜੀ, ਪਰ ਲੋਕ ਹੁਣ ਵੀ ਨਹੀਂ ਕੰਮ ਜਰਦੇ ਸਾਨੂੰ, ਹੁਣ ਵੀ ਪੁੱਠੇ ਬੈਡ ਕਮੈਂਟ ਕਰਦੇ ਆ ਜੀ। ਇੰਸਟਾਗ੍ਰਾਮ 'ਤੇ ਵੀਡੀਓ ਪਾ ਦਿੰਦੇ ਆ, ਕੁੱਲ ਦੁਨੀਆ ਪਾਉਂਦੀ ਹੈ ਨਾ ਇੰਸਟਾਗ੍ਰਾਮ 'ਤੇ, ਉਹਦੇ 'ਤੇ ਮੈਸੇਜ ਕਰ ਦਿੰਦੇ ਆ, ਤੁਸੀਂ ਸੁਧਰ ਜਾਓ, ਤੁਸੀਂ ਬੰਦੇ ਵਾਲੇ ਕੰਮ ਕਰੋ, ਤੁਸੀਂ ਲੌਂਡੇ ਵਾਲੇ ਕੰਮ ਕਰਦੇ ਆ, ਤੁਸੀਂ ਟੈਂਪੂਆਂ ਵਾਲੇ ਕੰਮ ਕਰਦੇ ਆ। ਇੱਦਾਂ ਦੇ ਬਹੁਤ ਕਮੈਂਟ ਕਰਦੇ ਆ ਸਾਨੂੰ।
ਜੀ। ਸੋਨੂੰ, ਜਦੋਂ ਅ, ਅ, ਜਦੋਂ ਛਿੰਦੀ ਦੇ ਰੂਪ ਦੇ ਵਿੱਚ ਆਉਂਦੇ ਹੋ ਹਨਾ ਤੁਸੀਂ, ਪ੍ਰੋਡਿਊਸਰ ਦੇ ਨਾਲ ਫਿਲਮਾਂ 'ਚ ਵਗ ਜਾਂਦੇ ਹੋ, ਤੇ ਪਿੰਡ ਦੇ ਵਿੱਚੋਂ ਫਿਰ ਕਮੈਂਟ ਕੀ ਆਉਂਦੇ ਆ?
ਹਾਂਜੀ।
ਅ, ਜਿਹੜੇ ਨੌਜਵਾਨ ਹੁੰਦੇ ਆ ਉਹਨਾਂ ਦੇ ਕੀ ਕਮੈਂਟ ਆਉਂਦੇ ਆ?
ਪਿੰਡ ਦੇ ਦੇਖੋ ਜੀ ਹੈ ਨਾ, ਮੈਂ ਤਾਂ ਵੀ ਵੀਡੀਓ ਦੇਖੀ ਨਹੀਂ ਸੀ ਕਾਫੀ ਪਹਿਲਾਂ, ਮੇਰੀ ਇੰਟਰਵਿਊ ਹੋਈ ਸੀਗੀ, ਵੀਰਾ ਇੱਕ ਆਇਆ ਸੀ ਅਤੇ ਉਦੋਂ ਸਾਡੇ ਪਿੰਡ ਵਾਲੇ ਮੁੰਡੇ ਨੇ ਕਮੈਂਟ ਕੀਤਾ, ਮੈਨੂੰ ਮੇਰੇ ਦੋਸਤ ਨੇ ਦੱਸਿਆ ਗਾਂਹ, ਕਹਿੰਦਾ ਆਪਣੇ ਪਿੰਡ ਦੇ ਮੁੰਡੇ ਨੇ ਕਮੈਂਟ ਕੀਤਾ, ਇਹ ਤਾਂ ਝੂਠ ਬੋਲਦਾ ਗਾ, ਤੁਸੀਂ ਸਾਡਾ ਘਰ ਦੇਖਿਆ ਹੀ ਆ, ਸਾਡੇ ਕੋਈ ਹਵੇਲੀ ਤਾਂ ਪਾਈ ਨਹੀਂ, ਇਹ ਤਾਂ ਸਾਰਿਆਂ ਨੂੰ ਸਾਡਾ ਘਰ ਦੀਂਦਾ ਗਾ, ਐਡੇ ਤਾਂ ਅਸੀਂ ਸਰਮਾਏਦਾਰ ਹੈ ਨਹੀਂ ਗੇ। ਵੀ ਉਹਨੂੰ ਆਈਂ ਕਹਿ ਉਹਨੂੰ ਇੰਨਾ ਨਹੀਂ ਦੀਂਦਾ ਵੀ ਅਸੀਂ ਝੂਠ ਬੋਲਦੇ ਹਾਂ, ਵੀ ਇੱਦਾਂ ਕਿਹਾ ਸੀ ਵੀ ਅਸੀਂ ਗਰੀਬ ਹਾਂ, ਅਤੇ ਗਰੀਬ ਹੀ ਹਾਂ, ਤੁਸੀਂ ਵੀ ਆਪ ਹੀ ਦੇਖਿਆ ਵੀਰੇ ਸਾਡਾ ਘਰ ਆ। ਹੁਣ ਜੇ ਕੋਈ ਦੋ ਹਜ਼ਾਰ ਪੰਦਰਾਂ ਸੌ ਰੁਪਇਆ ਬਣ ਜਾਂਦਾ, ਉਹੀ ਚੱਲ ਕਿਸ਼ਤਾਂ ਭਰੀਆਂ ਜਾਂਦੀਆਂ, ਖੰਡ ਚਾਹ ਆ ਜਾਂਦਾ ਹਜ਼ਾਰ ਰੁਪਈਏ ਦਾ, ਮਹਿੰਗਾਈ ਕਿੰਨੀ ਆ।
ਜੀ।
ਹਾਂਜੀ।
ਅ, ਜੀ ਅ, ਵੀਰੇ ਆਪਾਂ ਅ, ਸਵਾਲ ਸੀਗਾ ਆਪਣਾ ਵੀ ਜਦੋਂ ਤੁਸੀਂ ਛਿੰਦੀ ਦੇ ਰੂਪ 'ਚ ਆਉਂਦੇ ਹੋ, ਅ, ਜਿਹੜੇ ਪਿੰਡ ਦੇ ਮੁੰਡੇ ਹੁੰਦੇ ਆ ਜਾਂ ਪਿੰਡ ਵਾਲਿਆਂ ਵੱਲੋਂ ਕਮੈਂਟ ਕੀ ਕੀਤੇ ਜਾਂਦੇ ਆ ਉਹ ਅ, ਆਪਣੇ ਕਿਰਦਾਰ ਨੂੰ ਲੈ ਕੇ ਵੀ, ਕਿਉਂਕਿ ਤੁਸੀਂ ਇੱਕ ਮੁੰਡਾ ਹੋ, ਤੁਸੀਂ ਇੱਕ ਅ, ਕੁੜੀ ਦੇ ਕਿਰਦਾਰ 'ਚ ਅ, ਅਕਸਰ ਅ, ਘਰ ਦੇ ਵਿੱਚ ਵੀ ਕਦੇ-ਕਦੇ ਰਹਿੰਦੇ ਹੋ।
ਹਾਂਜੀ।
ਹੁਣ ਜਿਵੇਂ ਆਪਾਂ ਇੰਟਰਵਿਊ ਕਰ ਲਈ ਅ, ਕਰਨ ਦੇ ਲਈ ਆਏ ਹਾਂ, ਆਪਾਂ ਪਿੰਡੋਂ ਬਾਹਰ ਆਏ ਹਾਂ ਹਨਾ, ਤੇ ਉੱਥੇ ਵੀ ਕਮੈਂਟ ਹੁੰਦੇ ਆ।
ਹਾਂਜੀ, ਤੇ ਤੈਨੂੰ ਪਤਾ ਹੀ ਹੈ ਜੀ, ਪਿੰਡ ਦਾ ਤਾਂ ਕੋਈ ਰਾਜੀ ਨਹੀਂ ਹੁੰਦਾ। ਭਲਾਂ ਦੀ ਮੈਨੂੰ ਪਿੰਡ ਦੇ ਭਲਾਂ ਦੀ ਹੋਰ ਗਾਲਾਂ ਕੱਢਣ ਕੱਢੀ ਜਾਣ, ਪਿੰਡ ਦਾ ਤਾਂ ਮੈਂ ਦਿਲੋਂ ਕਹਿਣਾ ਕੋਈ ਰਾਜੀ ਨਹੀਂ ਹੁੰਦਾ, ਕਿਉਂਕਿ ਹੁਣ ਗਾਲਾਂ ਹੀ ਕੱਢਣਗੀਆਂ। ਚੱਲ ਮੇਰੇ ਮੇਰੇ ਮੂੰਹ 'ਤੇ ਨਹੀਂ ਕਹਿੰਦੇ, ਮੇਰੇ ਪਿੱਠ ਪਿੱਛੇ ਤਾਂ ਗਾਲਾਂ ਹੀ ਕੱਢਣਗੀਆਂ ਵੀ ਇਹ ਸਾਲਾ ਜਨਾਨਾ ਲੌਂਡਾ ਗਲਤ ਕੰਮ ਕਰਦਾ, ਇਹਨੂੰ ਬੰਦੇ ਵਾਲੇ ਕੰਮ ਨਹੀਂ ਆਉਂਦੇ। ਜਿਹੜਾ ਨੇ ਜਿਨ੍ਹਾਂ ਨੇ ਕੁਛ ਕਰਨਾ ਨਹੀਂ ਨਾ, ਉਹ ਬਾਹਲਾ ਬੋਲਦੇ ਆ।
ਜਿਨ੍ਹਾਂ ਨੇ ਕੁਛ ਨਹੀਂ ਆਪਦੀ ਜ਼ਿੰਦਗੀ 'ਚ ਅੱਗੇ ਕਰਨਾ। ਮੈਨੂੰ ਪਤਾ, ਮੈਨੂੰ ਖੁਦ ਨੂੰ ਮੇਰੇ 'ਤੇ ਯਕੀਨ ਆ, ਜੇ ਪਰਮਾਤਮਾ ਨੇ ਚਾਹਿਆ ਤਾਂ ਮੈਂ ਅੱਗੇ ਜ਼ਰੂਰ ਜਾਊਂਗਾ। ਪਰ ਜੇ ਛਿੰਦੀ ਦਾ ਦੇਖੀਏ ਜੀ, ਕੁਛ ਮੁੰਡੇ ਹੈਗੇ ਆ ਜਿਹੜੇ ਸਾਡੇ ਪਿੰਡ ਦੇ, ਉਹ ਵਧੀਆ ਰਿਸਪੈਕਟ ਕਰਦੇ ਆ, ਛਿੰਦੀ ਕਹਿੰਦੇ ਆ। ਹੋਰ ਜਿਹੜੇ ਜ਼ਿਮੀਂਦਾਰਾਂ ਦੇ ਆ, ਉਹ ਵੀ ਵਧੀਆ ਰਿਸਪੈਕਟ ਕਰਦੇ ਆ। ਜਿਵੇਂ ਸਾਡੇ ਘਰ ਵਿੱਚ ਮੈਂ ਸੋਚੇ ਮੈਨੂੰ ਨਾ ਸੋਨੂੰ ਨਹੀਂ ਲੈਂਦੇ, ਹੁਣ ਮੈਨੂੰ ਛਿੰਦੀ ਕਹਿ ਕੇ ਹੀ ਬੁਲਾਉਂਦੇ ਆ।
ਅੱਛਾ।
ਹਾਂਜੀ, ਸਾਡੀ ਛਿੰਦੀ ਆ ਗਈ। ਹਾਂਜੀ।
ਤੇ ਸੋਨੂੰ ਦੇ ਘਰ ਦੇ ਹਾਲਾਤ ਕੀ ਨੇ? ਅ, ਉਹ ਆਰਥਿਕ ਪੱਖੋਂ ਕਿਵੇਂ ਹੈ ਸੋਨੂੰ? ਅ, ਆਪਾਂ ਘਰ 'ਚ ਵੀ ਜਾਏ, ਆਪਾਂ ਅ, ਪਿੱਛੇ ਵੀਡੀਓ ਦੇ ਵਿੱਚ ਵੀ ਦਿਖਾਵਾਂਗੇ ਕਿਵੇਂ ਆ ਹਾਲਾਤ, ਕਿਵੇਂ ਕਿਵੇਂ ਹਾਲਾਤਾਂ ਨਾਲ ਲੜਦੇ ਹੋ?
ਹਾਂਜੀ ਸਰ, ਦੇਖੋ ਹੈ ਨਾ, ਸਾਡੇ ਹਾਲਾਤ ਤਾਂ ਬਹੁਤ ਮਾੜੇ ਆ। ਹੁਣ ਵੀ ਤੁਹਾਨੂੰ ਮੈਂ ਤੁਸੀਂ ਦੇਖੀ ਸਾਡੇ ਘਰ ਦੇ ਹੈ ਨਾ, ਅੱਜ ਸ਼ੂਟਿੰਗ ਸ਼ੂਟ ਹੋਇਆ ਸੀਗਾ ਸਾਡਾ, ਸ਼ੂਟ ਹੋਇਆ ਸੀਗਾ, ਪਰ ਫਿਲਹਾਲ ਹੁਣ ਵੀ ਮੇਰੀ ਮੰਮੀ ਹੋਰੀ ਮੈਨੂੰ ਉਡੀਕੀ ਜਾਂਦੇ ਸੀ ਵੀ ਸੋਨੂੰ ਪੈਸੇ ਲੈ ਕੇ ਆਵੇ ਅਤੇ ਅਸੀਂ ਕੋਈ ਗੁੜ ਚਾਹ ਘਰੇ ਲਿਆਗੇ, ਖੰਡ ਚਾਹ ਲਿਆਗੇ। ਅਤੇ ਵੀ ਹੁਣ ਦੇਖੋ ਬਾਰਿਸ਼ ਆਉਂਦੀ ਆ ਨਾ, ਅਤੇ ਇੱਕ ਸਿਲੰਡਰ ਭਰਾਵਾਂਗੇ। ਮੈਨੂੰ ਦੋ ਹਜ਼ਾਰ ਰੁਪਈਆ ਦਿੱਤਾ ਸੀਗਾ ਸ਼ੂਟਿੰਗ ਵਾਲਿਆਂ ਨੇ, ਉਹਦੇ 'ਚ ਸਿਲੰਡਰ ਸਾਡਾ ਗਹਿਣੇ ਪਿਆ, ਉਹ ਛੁਡਾਵਾਂਗੇ, ਫਿਰ ਭਰਾਵਾਂਗੇ, ਫਿਰ ਸੌਦਾ ਲਿਆਵਾਂਗੇ।
ਗਹਿਣੇ ਕਿਉਂ?
ਉਹ ਗਹਿਣੇ ਬਸ ਆਹੀ ਵੀ ਘਰੇ ਕਿਸ਼ਤਾਂ ਕੁਸ਼ਤਾਂ ਚੱਲਦੀਆਂ ਹੈ ਨਾ, ਵੀ ਕੰਮ ਤਾਂ ਅਸੀਂ ਸਾਰੇ ਕਰਦੇ ਹਾਂ ਵੀ, ਪਰ ਕਿਸ਼ਤਾਂ ਕੁਸ਼ਤਾਂ ਚੱਲਦੀਆਂ, ਉਹ ਮੰਮੀ ਹੋਰਾਂ ਨੇ ਰੱਖਤਾ ਸੀ ਗਹਿਣੇ।
ਅੱਛਾ ਜੀ।
ਹਾਂਜੀ।
ਵੀ ਹਾਲਾਤ ਬਦ ਤੋਂ ਬਦਤਰ ਹੀ ਹੈ ਜਿਵੇਂ ਦੇਖੇ ਜਾਣ ਹਨਾ, ਤੇ ਉਹ ਤਾਂ ਵੀ ਹਾਲਾਤਾਂ ਨਾਲ ਲੜ ਰਹੇ ਹੋ, ਮਿਹਨਤ ਕਰ ਰਹੇ ਹੋ।
ਹਾਂਜੀ। ਹਾਂਜੀ। ਮਿਹਨਤ ਮੇਰੀ, ਪਰ ਅਸੀਂ ਮਿਹਨਤ ਦਿਲੋਂ ਕਰਦੇ ਹਾਂ, ਅਸੀਂ ਗਲਤ ਨਹੀਂ ਕੋਈ ਹੈ ਨਾ, ਕੋਈ ਸ਼ੌਂਕ ਮਾਰੇ ਨਹੀਂ ਸੂਟ ਪਾਉਂਦੇ, ਵੀ ਚੱਲ ਸ਼ੌਂਕ ਵੀ ਆ, ਪਰ ਵੀ ਸਾਡੀ ਮਜਬੂਰੀ ਆ। ਪਰ ਇੱਦਾਂ ਹੀ ਆ। ਹੁਣ ਦੇਖੋ ਮੇਰਾ ਪਾਪਾ ਬਾਹਰ ਨਰਮਾ ਚੁਗਣ ਗਏ ਆ ਉਹ, ਅਤੇ ਇੱਕ ਮੇਰਾ ਛੋਟਾ ਭਰਾ ਗਾ, ਉਹ ਵੀ ਭੱਠੇ ਦਾ ਕੰਮ ਕਰਦਾ ਗਾ। ਵੀ ਅਸੀਂ ਕੰਮ ਤਾਂ ਕਰਦੇ ਹਾਂ, ਪਰ ਸਾਡੇ ਲੋਨ ਚੱਲਦੇ ਆ। ਪਹਿਲਾਂ ਭੈਣ ਦੀਦੀ ਹੋਰਾਂ ਦੇ ਵਿਆਹ ਕੀਤੇ, ਵੀ ਹੌਲੀ ਹੌਲੀ ਸੈੱਟ ਹੋਵਾਂਗੇ ਅਸੀਂ।
ਜੀ।
ਵੀ ਹਾਲੇ ਤੱਕ ਸਾਡੇ ਘਰ ਘਰ ਦੇ ਹਾਲਾਤ ਮਾੜੇ ਆ।
ਇਕੱਲੇ ਪ੍ਰੋਡਿਊਸਰ ਦੇ ਚੈਨਲ ਤੇ ਹੀ ਕੰਮ ਕਰਦੇ ਹੋ ਜਾਂ ਅ, ਕੋਈ ਹੋਰ ਵੀ ਚੈਨਲ ਤੇ ਤੁਸੀਂ ਕੰਮ ਕਰ ਚੁੱਕੇ?
ਹਾਂਜੀ, ਮੈਂ ਅਸੀਂ ਮੈਂ ਝੂਠ ਬੋਲਾਂ, ਅਸੀਂ ਪ੍ਰੋਡਿਊਸਰ ਤੋਂ ਹੀ ਪਹਿਲਾਂ ਕਾਮਯਾਬੀ ਮਿਲੀ ਆ ਨਾ, ਸਾਡੀ ਪਹਿਚਾਣ ਬਣੀ। ਹੁਣ ਅਸੀਂ ਕੰਮ ਜ਼ਿਆਦਾ ਕੀਤਾ, ਕਲਰ ਆਫ ਪੰਜਾਬ 'ਤੇ ਕੰਮ ਕੀਤਾ, ਫਿਰ ਹੋਰ ਵੀ ਚੈਨਲਾਂ 'ਤੇ ਅਸੀਂ ਕੰਮ ਕਰਦੇ ਹਾਂ, ਸਾਨੂੰ ਕੰਮ ਮਿਲਦਾ ਗਾ। ਵੀ ਅਸੀਂ ਆਈਂ ਕਹਿੰਦੇ ਹਾਂ ਵੀ ਚੱਲ ਮੇ ਸਾਡੀ ਗਰੀਬਾਂ ਦੀ ਗਰੀਬੀ ਦੂਰ ਹੋਊਗੀ, ਜਿਹੜਾ ਸਾਨੂੰ ਕੰਮ ਦੋ ਚਾਰ ਦਿਨ ਕੋਈ ਦਵਾਵੇ ਅਤੇ ਚੱਲ ਵੀ ਸਾਨੂੰ ਵੱਧ ਤੋਂ ਵੱਧ ਕੰਮ ਦਵਾ।
ਜਦੋਂ ਚੈਨਲਾਂ ਤੇ ਕੰਮ ਕਰਨ ਜਾਂਦੇ ਹੋ, ਉੱਥੋਂ ਅ, ਜਿਹੜੇ ਅ, ਲੋਕ ਹੁੰਦੇ ਆ ਉਹ ਅ, ਦੇਖਣ ਵਾਲੇ ਜਾਂ ਹੋਰ ਕੋਈ ਆਡੀਅੰਸ ਹੁੰਦੀ ਹੈ, ਵੀ ਜਦੋਂ ਸ਼ੂਟ ਲਈ ਲਈ ਇਕੱਠੇ ਹੋ ਜਾਂਦੇ ਆ ਤਾਂ ਤੁ- ਤੁਹਾਡਾ ਚਿਹਰਾ ਮੁੰਡੇ ਵਾਲਾ, ਤੇ ਉਹ ਕਮੈਂਟ ਦਾ ਸਾਹਮਣਾ ਵੀ ਕਰਨਾ ਪੈਂਦਾ ਤੁਹਾਨੂੰ?
ਹਾਂਜੀ, ਜਿਵੇਂ ਹੁਣ ਸਾਹਮਣਾ ਸਾਨੂੰ ਬਹੁਤ ਜ਼ਿਆਦਾ ਕਰਨਾ ਪੈਂਦਾ। ਹੁਣ ਜਿਵੇਂ ਇੱਥੇ ਦਸ ਜਣੇ ਗਏ ਆ, ਹੱਸ ਕੇ ਕਿਸੇ ਨੇ ਕਹਿ ਤਾ, ਓਏ ਉਹ ਲੌਂਡੇ ਆ, ਓਏ ਇਹ ਤਾਂ ਗੰਦ ਪਾਉਂਦੇ ਆ, ਓਏ ਜਨਾਨੇ ਆ, ਇੱਦਾਂ ਇੱਦਾਂ ਬੋਲਦੇ ਆ। ਪਰ ਕਿਸੇ ਨਾਲ ਕੀ ਹੈ ਨਾ ਲੜ ਕੇ ਕਰੀਏ, ਅਸੀਂ ਕੁਛ ਨਹੀਂ ਬੋਲਦੇ, ਚੁੱਪ ਕਰਕੇ ਕਹਿ ਦਿੰਦੇ ਹਾਂ ਚਲੋ ਇਹਨਾਂ ਦੀ ਮਰਜ਼ੀ ਆ, ਨਹੀਂ ਰਿਸਪੈਕਟ ਕਰਨੀ ਨਾ ਕਰਨ।
ਜਿਵੇਂ ਆਪਾਂ ਦੇਖੀਏ ਹਨਾ, ਵੱਡੇ ਵੱਡੇ ਆਰਟਿਸਟਾਂ ਨੇ ਲੇਡੀਜ਼ ਗੈਟਅਪ ਦੇ ਵਿੱਚ ਕੰਮ ਕੀਤਾ, ਉਹਨਾਂ ਨੂੰ ਲੋਕ ਕਿੰਨੀ ਚਾਹ ਕੇ ਦੇਖਦੇ ਆ, ਬਹੁਤ ਜ਼ਿਆਦਾ ਹੀ ਉਹਨਾਂ ਨੂੰ ਸਿਨੇਮਿਆਂ 'ਚ, ਥੀਏਟਰਾਂ 'ਚ ਪੈਸੇ ਦੇ ਕੇ ਵੇਖਣ ਲਈ ਮਿਲ ਉਹਨਾਂ ਨੂੰ ਕਾ ਸੀਨ ਦੇਖਣ ਜਾਂਦੇ ਆ।
ਹੂੰ ਹੂੰ ਹੂੰ
ਸਾਡੇ ਵਰਗਿਆਂ ਨੂੰ ਦੇਖੋ ਤੁਹਾਡੀ ਵੀ ਕਿਵੇਂ ਬੈਡ ਕਮੈਂਟ ਕਰਦੇ ਆ, ਇਹ ਤਾਂ ਲੌਂਡੇ ਆ, ਇਹ ਤਾਂ ਜਨਾਨੇ ਆ, ਇਹਨਾਂ ਨੇ ਕੁਛ ਨਹੀਂ ਕਰਨਾ, ਇਹਨਾਂ ਨੂੰ ਬੰਦੇ ਵਾਲੇ ਕੰਮ ਨਹੀਂ ਆਉਂਦੇ, ਇੱਦਾਂ ਇੱਦਾਂ ਬੋਲਦੇ।
ਜੀ। ਪਾਪਾ ਨੇ ਵਿਰੋਧ ਕਿਉਂ ਕਰਿਆ ਸੀਗਾ ਸਭ ਤੋਂ ਪਹਿਲਾਂ?
ਪਾਪਾ ਵਿਰੋਧ ਮੇਰੇ 'ਤੇ ਇੱਦਾਂ ਹੀ ਕਰਦੇ ਸੀ ਵੀ ਤੂੰ ਚੱਜ ਦੇ ਕੰਮ ਨਹੀਂ ਕਰਦਾ। ਹੁਣ ਮੈਂ ਕੀ ਕਰਾਂ, ਮੈਂ ਵੀ ਆਪਣੇ ਆਪ ਨੂੰ ਮੈਂ ਬਹੁਤ ਸੁਧਾਰਨ ਦੀ ਕੋਸ਼ਿਸ਼ ਕੀਤੀ ਸੀ ਵੀ ਮੈਂ ਚਲੋ ਵੀ ਘਰ ਦੇ ਵਿੱਚ ਲੜਾਈ ਹੈ ਨਾ ਨਾ ਕਲੇਸ਼ ਪਵੇ, ਵੀ ਮੈਂ ਵੀ ਫਿਰ ਕਿੱਥੇ ਵੀ ਪਤਾ ਨਹੀਂ ਮੈਂ ਹੀ ਪਰ ਮੈਂ ਹੀ ਕੋਈ ਪਾਪ ਕੀਤੇ ਆ ਵੀ ਜਿਹੜਾ ਵੀ ਮੈਨੂੰ ਇੰਨੀਆਂ ਲੋਕਾਂ ਦੀਆਂ ਗੱਲਾਂ ਸੁਣਨੀਆਂ ਪੈਂਦੀਆਂ।
ਹੂੰ
ਵੀ ਮੇਰਾ ਪਿਓ ਵੀ ਮੈਨੂੰ ਮਿਹਣੇ ਮਾਰਦਾ ਸੀਗਾ, ਸਾਡੇ ਘਰ ਵਿੱਚ ਵੀ ਲੜਾਈ ਹੁੰਦੀ ਸੀਗੀ, ਮੈਨੂੰ ਰੋਕਦੇ ਕਿਉਂ ਨਹੀਂ, ਰਿਸ਼ਤੇਦਾਰ ਵੀ ਕਹਿ ਦਿੰਦੇ ਸੀ ਇਹਨੂੰ ਬੰਦੇ ਵਾਲੇ ਕੰਮ ਨਹੀਂ ਆਉਂਦੇ, ਇਹਨੂੰ ਤੁਸੀਂ ਰੋਕਦੇ ਨਹੀਂ, ਸੂਟ ਪਾ ਕੇ ਨੱਚਦਾ ਗਾ, ਵੀਡੀਓ ਬਣਾਉਂਦਾ ਗਾ, ਇਸ ਕਰਕੇ।
ਹੂੰ ਪਰਮਾਤਮਾ ਨੇ ਅ, ਤਿੰਨ ਪ੍ਰਜਾਤੀਆਂ ਬਣਾਈਆਂ, ਇੱਕ ਇਨਸਾਨ ਬੰਦਾ, ਇੱਕ ਮਰਦ, ਅ, ਇੱਕ ਤੀਜੀ ਪ੍ਰਜਾਤੀ ਹੁੰਦੀ ਹੈ ਵੀ ਉਹਨੂੰ ਆਪਾਂ ਗੇ ਕਹਿ ਦਿੰਦੇ ਹਾਂ, ਹਨਾ। ਫੀਲਿੰਗਸ, ਆਪਾਂ ਫੀਲਿੰਗਸ ਪੁੱਛਾਂਗੇ, ਸੋਨੂ ਦੀ ਫੀਲਿੰਗਸ ਕੀ ਹੈ, ਅ, ਬੰਦਿਆਂ ਵਾਲੀ ਹੈ ਜਾਂ ਔਰਤਾਂ ਵਾਲੀ ਹੈ, ਫੀਲਿੰਗਸ ਕੀ ਹੈ?
ਫੀਲਿੰਗ ਜੀ ਦੇ ਦੱਸੀਏ ਤਾਂ ਹੈ ਨਾ, ਦੇਖੋ ਜਦੋਂ ਆਪਾਂ ਪ੍ਰੋਪਰ ਬੋਆਇਸ ਗੈਟਅਪ ਦੇ ਵਿੱਚ ਹੁੰਦੇ ਹਾਂ ਤਾਂ ਸਾਰੇ ਮੁੰਡੇ ਵਾਲੀਆਂ ਹੁੰਦੀਆਂ। ਹੁਣ ਮੇਰੀ ਆਏ ਆਹ ਸੂਟ ਡਰੈਸ ਪਾਈ ਆ ਨਾ, ਹੁਣ ਤਾਂ ਇੱਦਾਂ ਹੀ ਲੱਗਦਾ ਜਿਵੇਂ ਮੈਂ ਕੁੜੀ ਆ, ਮੇਰੀ ਫੀਲਿੰਗ ਜਮਾਂ ਕੁੜੀਆਂ ਵਾਲੀ ਆ। ਵੀ ਇੱਦਾਂ ਨਹੀਂ ਹੁਣ ਵੀ ਮੈਂ ਤੈਨੂੰ ਕਹਾਂ ਵੀ ਮੈਂ ਮੁੰਡਾ, ਵੀ ਮੈਂ ਤਾਂ ਕੁੜੀ ਆ ਬਸ ਪ੍ਰੋਪਰ, ਵੀ ਆਪਦੀ ਫੀਲਿੰਗ ਮੇਰੀ ਇਹੀ ਆ।
ਹੂੰ ਸੋਨੂ ਦਾ ਵਿਆਹ ਹੋ ਚੁੱਕਿਆ?
ਹਾਂਜੀ। ਨਹੀਂ ਜੀ, ਹਜੇ ਵਿਆਹ ਕਿੱਥੇ, ਗਰੀਬਾਂ ਦਾ ਘਰ ਬਾਰ ਤਾਂ ਚੱਜ ਨਾਲ ਬਣ ਜਾਣ ਦੇ ਸਾਡਾ।
ਕਰਾਉਣਾ ਵਿਆਹ?
ਨਹੀਂ ਜੀ, ਹਜੇ ਕੋਈ ਡਿਸਾਈਡ ਨਹੀਂ ਕੀਤਾ ਮੈਂ। ਮੈਂ ਤੁਹਾਨੂੰ ਝੂਠ ਬੋਲਾਂ, ਜਿੰਨਾ ਟਾਈਮ ਆ ਮੇਰੀ ਕੋਸ਼ਿਸ਼ ਜਾਰੀ ਹੈ, ਜਿੰਨਾ ਟਾਈਮ ਸਾਡਾ ਘਰ ਬਾਰ ਵਧੀਆ ਨਹੀਂ ਬਣਦਾ। ਬਸ ਵੀ ਮੈਨੂੰ ਆਏਂ ਆ ਵੀ ਮੈਂ ਇੱਕ ਬੈਠਕ ਪਾਉਣੀ ਆ ਰਾਹ 'ਤੇ, ਵੀ ਚੱਲ ਵੀ ਉਹੀ ਵਧੀਆ ਬਣ ਜੇ, ਜਿਵੇਂ ਕੋਈ ਮੇਰੇ ਕੋਲ ਆਉਂਦਾ, ਤੁਸੀਂ ਆ ਗਏ, ਵੀ ਸਾਈਡ 'ਤੇ ਬਹਿ ਗਿਆ ਨਾ, ਗੱਲਬਾਤ ਕੀਤੀ, ਇੱਦਾਂ ਕਰਕੇ।
ਜੀ। ਅ, ਦੋਸਤੋ, ਅ, ਕਮੈਂਟਾਂ ਦੇ ਵਿੱਚ ਲੋਕ ਕਈ ਗਾਲ ਕੱਢਦੇ ਆ ਵੀ ਯਾਰ ਕਿੱਧਰ ਵਗ ਗਏ, ਕਿਹਦੀ ਇੰਟਰਵਿਊ ਲੈਣ ਵਗ ਗਏ। ਜਿਹੜੇ ਲੋਕ ਹਸਾਉਂਦੇ ਹੁੰਦੇ ਆ ਜਾਂ ਲੋਕ ਜਿਹੜੇ ਸਕਰੀਨ ਦੇ ਉੱਤੇ ਆਉਂਦੇ ਹੁੰਦੇ ਆ, ਉਹਨਾਂ ਦੀ ਜ਼ਿੰਦਗੀ ਹੁੰਦੀ ਹੈ ਯਾਰ ਇੱਕ, ਉਹ ਜ਼ਿੰਦਗੀ ਉਹਨਾਂ ਦੀ ਹੁੰਦੀ ਹੈ ਇੱਕ, ਉਹਦੇ ਵਿੱਚ ਵੀ ਝਾਕਿਆ ਜਾਵੇ ਕਿਵੇਂ ਹੁੰਦੀ ਹੈ, ਕਿਉਂਕਿ ਆਪਾਂ ਹੱਸ ਕੇ ਬਸ ਚੈਨਲ ਟਪਾਤਾ ਅੱਗੇ, ਬਸ ਗੱਲ ਖਤਮ। ਨਹੀਂ, ਇਨਸਾਨੀਅਤ ਦੇ ਤੌਰ ਤੇ ਉਹਨਾਂ ਦੀ ਜ਼ਿੰਦਗੀ ਵੱਲ ਵੀ ਝਾਕਿਆ ਜਾਵੇ ਵੀ ਕੌਣ ਹੈ ਯਾਰ, ਕਿਵੇਂ ਕੀ ਗੱਲਬਾਤ ਹੈ।
ਜਿਵੇਂ ਦੇਖੋ ਹੈ ਨਾ, ਹੁਣ ਵੀ ਜਿਵੇਂ ਕ ਕਮੈਂਟ ਥੱਲੇ ਕਰਦੇ ਆ, ਤੁਸੀਂ ਕਿਹਦੀ ਕਿਹੜੇ ਲੌਂਡੇ ਦੀ ਜਨਾਨੇ ਦੀ ਇੰਟਰਵਿਊ ਲੈਣ ਵਗ ਗਏ, ਇੱਦਾਂ ਹੈ ਨਾ।
ਹੁਣ ਮੈਂ ਤਾਂ ਹੀ ਉਹ ਬੋਲ ਰਿਹਾ।
ਵੀ ਪਲੀਜ਼ ਵੀ ਦੇਖੋ ਹੈ ਨਾ, ਜਿਹਨੂੰ ਨਹੀਂ ਚੰਗੀ ਲੱਗੀ ਇੰਟਰਵਿਊ ਦੇਖ ਲਿਓ, ਪਰ ਬੈਡ ਕਮੈਂਟ ਨਾ ਦੇਖੋ, ਕਿਉਂਕਿ ਹਰੇਕ ਮੇਰੀਆਂ ਭੈਣਾਂ ਬੱਚਾ ਬੱਚੀ ਕੋਲੇ YouTube ਚਲਾਉਂਦਾ ਨਾ, ਵੱਡੇ ਫੋਨ ਆ, ਪਰ ਕਿ ਜਦੋਂ ਕੋਈ ਦੇਖਦਾ ਐਂ ਮਨ ਦੁਖਦਾ ਗਾ ਜਦੋਂ ਕੋਈ ਫਲ ਗਲਤ ਬੋਲਦਾ ਗਾ। ਚਲੋ ਜੇ ਕਿਸੇ ਨੂੰ ਚੰਗਾ ਨਹੀਂ ਕਹਿਣਾ, ਮਾੜਾ ਵੀ ਨਾ ਕਹੋ ਹੈ ਨਾ। ਸਾਨੂੰ ਤਾਂ ਲੋਕ ਕਰਕੇ ਵੀ ਨਹੀਂ ਖਾਣ ਦਿੰਦੇ, ਤੁਹਾਨੂੰ ਸੱਚੀ ਗੱਲ ਦੱਸੀਏ।
ਜੀ।
ਕਦੇ ਕਦੇ ਤਾਂ ਮੇਰਾ ਜੀ ਇੰਨਾ ਮਨ ਆਕਦਾ ਨਾ ਵੀ ਮੈਂ ਕਦੇ ਕੁਛ ਖਾ ਕੇ ਹੀ ਮਰ ਜਾਂ, ਵੀ ਕਿਸੇ ਨੂੰ ਕੁਛ ਦੱਸਾਂ ਹੀ ਨਾ।
ਇੰਨਾ ਵੀ ਚਲੋ ਜੇ ਹੁਣ ਦੇਖੋ ਅਸੀਂ ਜੇ ਸੂਟ ਪਾ ਕੇ ਕੋਈ ਵੀਡੀਓ ਕ ਬਣਾਉਣੇ ਆ, ਸਾਨੂੰ ਜੇ ਸਾਨੂੰ ਕਰੈਕਟਰ ਕਿਸੇ ਨੂੰ ਜੱਚਦਾ, ਕਿਸੇ ਨੂੰ ਕੀ ਤਕਲੀਫ ਆ। ਜੇ ਕਿਸੇ ਦੀ ਨਹੀਂ ਮਦਦ ਕਰਦਾ ਕੋਈ ਨਾ ਕਰੋ, ਪਰ ਕਿਸੇ ਨੂੰ ਮਾੜਾ ਤਾਂ ਨਾ ਬੋਲੋ, ਕਿਸੇ ਸਪੋਰਟ ਤਾਂ ਦਿਓ, ਹੌਸਲਾ ਤਾਂ ਦਿਓ, ਚੱਲ ਤੁਹਾਡਾ ਵਧੀਆ ਕੰਮ ਆ, ਹੈ ਨਾ।
ਹੂੰ ਜੀ।
ਹਾਂਜੀ।
ਸੋਨੂ ਦੀ ਸੋਚ ਦੇਖੋ ਵੀਰੋ, ਸੋਨੂ ਦੀ ਸੋਚ ਇਹ ਹੈ ਵੀ ਜਿਹੜੇ ਥੱਲੇ ਕਮੈਂਟ ਕਰਦੇ ਆ, ਗਾਲਾਂ ਲਿਖਦੇ ਆ, ਗੰਦ ਲਿਖਦੇ ਆ, ਤੁਸੀਂ ਵਿੱਚ ਗਾਲ ਲਿਖੀ ਬੈਠੇ ਹੋ। ਸੋਨੂ ਦੀ ਸੋਚ ਦੇਖੋ, ਹਰ ਇੱਕ ਨੂੰ ਹਰ ਇੱਕ ਇੱਕ ਤਰਾਜੂ ਦੇ ਵਿੱਚ ਨਾ ਤੋਲਿਆ ਜਾਵੇ, ਉਸ ਦੀ ਜ਼ਿੰਦਗੀ ਵੱਲ ਝਾਤ ਮਾਰੀ ਜਾਵੇ।
ਦੇਖੋ ਨਾ ਜੀ, ਵੇਖੋ ਇੰਸਟਾਗ੍ਰਾਮ 'ਤੇ ਮੈਨੂੰ ਬਹੁਤ ਗਲਤ ਕਮੈਂਟ ਆਉਂਦੇ ਆ।
ਹੂੰ
ਮੇਰੀ I D ਆ ਸੋਨੂ ਝੁੰਬਾ ਦੇ ਨਾਂ 'ਤੇ, ਅਤੇ ਉਹਦੇ 'ਤੇ ਵੀ ਮੈਨੂੰ ਬਹੁਤ ਬੈਡ ਕਮੈਂਟ ਆਉਂਦੇ ਆ, ਮੈਨੂੰ ਗਾਲਾਂ ਵੀ ਕੱਢਦੇ ਆ ਮਾਵਾਂ ਭੈਣਾਂ ਦੀਆਂ, ਹੈ ਨਾ।
ਜੀ ਹੂੰ
ਅਤੇ ਆਪਾਂ ਕਿਸੇ ਨੂੰ ਕਿਉਂ ਕਿਸੇ ਨੂੰ ਬੋਲ ਗਏ, ਹੈ ਨਾ, ਵੀ ਚਲੋ ਕਿਸੇ ਉਹ ਆਪਾਂ ਕਿਉਂ ਆਪਦੀ ਗ- ਜ਼ੁਬਾਨ ਗੰਦੀ ਕਰੀਏ। ਹਾਥੀਆਂ ਨੂੰ ਤਾਂ ਕੁੱਤੇ ਭੌਂਕਦੇ ਹੁੰਦੇ ਆ, ਹਾਥੀ ਤਾਂ ਕੰਨ ਝੜਕਾ ਕੇ ਵਗ ਜਾਂਦੇ ਆ, ਪਰ ਕਿਸੇ ਦੇ ਪਰਵਾਹ ਨਹੀਂ ਵੀ ਨਹੀਂ ਕਰਦੇ ਆਪਾਂ। ਪਰ ਵਟ ਹੁਣ ਵੀ ਜੇ ਆਪਾਂ ਸੋਚੀਏ ਤਾਂ ਮੇਰੇ ਘਰ ਦੇ ਹੁਣ ਫੁੱਲ ਸਪੋਰਟ ਕਰਦੇ ਆ। ਹੁਣ ਸਾਡੇ ਘਰਦਿਆਂ ਨੂੰ ਮੇਰੇ 'ਤੇ ਯਕੀਨ ਆ ਵੀ ਸਹੀ ਕੰਮ ਆ, ਚੰਗਾ ਕੰਮ ਆ, ਵੀ ਚੱਲ ਜਿਹੜਾ ਕੋਈ ਹਜ਼ਾਰ ਪੰਦਰਾਂ ਸੌ ਰੁਪਏ ਘਰੇ ਆਉਂਦਾ ਉਹ ਸਾਡਾ ਘਰੇ ਹੁੰਦਾ ਗਾ।
ਸੋਨੂ YouTube ਦੇ ਫੈਨਸ ਵਾਸਤੇ ਅੱਗੇ ਕੀ ਲੈ ਕੇ ਆ ਰਹੇ ਨੇ? ਅਸੀਂ ਸੁਣਿਆ ਤੁਸੀਂ ਚੈਨਲ ਬਣਾ ਰਹੇ ਹੋ ਇੱਕ ਆਪਦਾ।
ਹਾਂਜੀ, YouTube 'ਤੇ ਚੈਨਲ ਮੈਂ ਬਣਵਾਵਾਂਗੇ, ਪਰ ਥੋੜ੍ਹੀ ਜਿਹੀ ਮੈਨੂੰ ਉਹਦੇ ਵਾਸਤੇ ਨੌਲੇਜ ਨਹੀਂ, ਆਪਾਂ ਸੱਚੀ ਗੱਲ ਦੱਸਾਂਗੇ। ਹਜੇ ਵੀ ਮੇਰੇ ਕੋਲ ਫੋਨ ਛੋਟਾ ਗਾ, ਜਦੋਂ ਮੇਰੇ ਕੋਲ ਪੈਸੇ ਇਕੱਠੇ ਹੋ ਗਏ, ਫੋਨ ਵੱਡਾ ਲੈ ਕੇ ਫਿਰ ਮੈਂ YouTube 'ਤੇ ਚੈਨਲ ਬਣਾਊ, ਉਹਦੇ 'ਤੇ ਵੀ ਸੋਨੂੰ ਝੁੰਬਾ ਦਾ ਚੈਨਲ ਬਣੂਗਾ ਮੇਰਾ। ਹੁਣ ਇੰਸਟਾਗ੍ਰਾਮ 'ਤੇ ਜਿਵੇਂ I D ਹੈ ਮੇਰੀ।
ਜੀ। ਸੋਨੂੰ ਇੱਕ ਅਸੀਂ ਆਖਾਂਗੇ ਹਨਾ ਵੀ ਤੁਸੀਂ ਲੇਡੀਜ਼ ਦੇ ਡਰੈਸ ਦੇ ਵਿੱਚ ਹੋ ਤੇ ਉਹਨਾਂ ਲੋਕਾਂ ਨੂੰ ਇੱਕ ਮੈਸੇਜ ਵੀ ਛੱਡਿਆ ਕਰੋ, ਜ਼ਰੂਰ ਛੱਡਿਆ ਕਰੋ ਨਸ਼ਿਆਂ ਦੇ ਉੱਤੇ, ਜਿਵੇਂ ਹੋ ਗਿਆ ਹਨਾ ਫਿਲਮ, ਟੈਲੀ ਫਿਲਮ ਜਾਂ ਇਹ ਜਿਹਾ ਕੁਛ ਜ਼ਰੂਰ ਛੱਡਿਆ ਕਰੋ, ਕਿਉਂਕਿ ਲੋਕ ਉਸ ਤੋਂ ਮਾੜਾ ਜਿਹਾ ਕੁਛ ਸਿੱਖਣ ਕਿ ਵੀ ਸੋਨੂ ਸੋਨੂ ਝੁੰਬਾ ਇਕੱਲਾ ਫਿਲਮਾਂ ਦੇ ਵਿੱਚ ਪ੍ਰੋਡਿਊਸਰ ਦੇ ਨਾਲ ਵੀ ਇੰਨੀ ਜਾਣ ਜਾਣਾ ਜਾਣਦਾ ਵੀ ਉਹ ਮੈਸੇਜ ਵੀ ਦਿੰਦਾ ਇੱਕ।
ਹਾਂਜੀ, ਦੇਖੋ ਜਿਵੇਂ ਅੱਜ ਕੱਲ੍ਹ ਬਹੁਤ ਪਿੰਡਾਂ ਪਿੰਡਾਂ 'ਚ ਹੀ ਹਾਲਾਤ ਬਹੁਤ ਮਾੜੇ ਹੋਏ ਪਏ ਹਨਾ ਚਿੱਟੇ ਦੇ, ਹਨਾ, ਵੀ ਜਿਨ੍ਹਾਂ ਨੂੰ ਇੱਕ ਵਾਰੀ ਲੱਤ ਲੱਗ ਜੇ ਲਾਉਣ ਦੀ, ਉਹਨਾਂ ਨੂੰ ਉਹਦਾ ਮਾਂ ਪਿਓ ਬਹੁਤ ਸਮਝਾਉਂਦਾ, ਕੋਸ਼ਿਸ਼ ਵੀ ਕਰਦਾ ਗਾ ਵੀ ਹਟ ਜਾਣ, ਉਹਨਾਂ ਨੂੰ ਸੈਂਟਰ 'ਚ ਵੀ ਦਿੱਤਾ ਜਾਂਦਾ ਗਾ, ਹਨਾ, ਵੀ ਪਲੀਜ਼ ਦੇਖੋ ਵੀ ਇਹੋ ਜਿਹੇ ਕੋਈ ਕੰਮ ਨਾ ਕਰੋ, ਆਪਦੇ ਮਾਂ ਪਿਓ ਨੂੰ ਕੋਈ ਦੁੱਖ ਨਾ ਦਿਓ, ਹਨਾ, ਵੀ ਵਧੀਆ ਚੰਗੇ ਕੰਮ ਕਰੋ।
ਹੂੰ ਜੀ ਹੂੰ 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 ਹੂੰ
ਚਲੋ ਅਸੀਂ ਆਪਾਂ ਲੋਕਾਂ ਵਾਸਤੇ ਕਹਿੰਦੇ ਚੰਗੇ ਕੰਮ ਕਰੋ ਮੇਰੇ ਭਰਾ, ਮੇਰੀਆਂ ਭੈਣਾਂ, ਪਰ ਜਿਹੜਾ ਸਾਨੂੰ ਤਾਂ ਜਿਹੜਾ ਕੁਛ ਬੋਲਣਾ ਬੋਲੀ ਜਾਣ, ਆਪਾਂ ਉਹਨਾਂ ਨੂੰ ਵੀ ਨਹੀਂ ਮਾੜਾ ਬੋਲਦੇ। ਵੀ ਆਪਦੀਆਂ ਮਾਵਾਂ ਜਿਵੇਂ ਕੋਈ ਟੀਕੇ ਲਾ ਕੇ ਮਰੀ ਜਾਂਦੇ, ਪਲੀਜ਼ ਇਹੋ ਜਿਹੇ ਕੰਮ ਨਾ ਕਰੋ, ਨਸ਼ਿਆਂ 'ਚੋਂ ਬਚੋ।
ਜੀ
ਮੇਰਾ ਉਹਨਾਂ ਵਾਸਤੇ ਇਹੀ ਮੈਸੇਜ ਆ ਵੀ ਨਸ਼ੇ ਨਾ ਕਰੋ। ਜਿਵੇਂ ਕਹਿ ਦਿੰਦੇ ਆ, ਜੇ ਚਿੱਟਾ ਪਿੱਛੇ ਤੋਂ ਆਉਂਦਾ, ਪਿੱਛੋਂ ਤੋਂ ਬੰਦ ਕੀਤਾ ਜਾਵੇ।
ਹੂੰ
ਪਿੰਡਾਂ 'ਚ ਜੇ ਕੋਈ ਲਿਆਊਗਾ ਤਾਂ ਜੇ ਕੋਈ ਵੇਚੂਗਾ ਤਾਂ ਫਿਰ ਤਾਂ ਲੈਣਗੇ ਹੀ।
ਹਾਂਜੀ
ਕੋਈ ਤਾਂ ਜੁਗਾੜ ਕਰਦੇ ਹੀ ਅਗਲਾ, ਕਿਸੇ ਦੀ ਘਰੋਂ ਚੀਜ਼ ਵੇਚਤੀ, ਕਿਸੇ ਦੀ ਪਤੀਲੀ ਵੇਚਤੀ, ਕਿਸੇ ਚੋਰੀਆਂ ਕਰਦੇ ਆ, ਵੀ ਉਹ ਜਿਹੜਾ ਵੇਚਦਾ ਉਹਦਾ ਨਹੀਂ ਕਸੂਰ, ਜਿਹੜਾ ਲਾਉਂਦਾ ਉਹਦਾ ਨਹੀਂ, ਵੀ ਪਿੱਛੇ ਤੋਂ ਬੰਦ ਕੀਤਾ ਜਾਵੇ, ਅਸੀਂ ਐਂ ਕਹਿਣਾ ਚਾਹੁੰਦੇ ਹਾਂ।
ਹੂੰ ਜੀ
ਬਾਕੀ ਸਿਰੇ ਜੇ ਇੰਟਰਵਿਊ ਚੰਗੀ ਲੱਗੀ, ਸ਼ੇਅਰ ਲਾਈਕ ਕਮੈਂਟ ਜ਼ਰੂਰ ਕਰਿਓ, ਅਤੇ ਜੇ ਕਿਸੇ ਨੇ ਮੇਰੀ ਮਦਦ ਕਰਨੀ ਹੋਈ ਤਾਂ ਜ਼ਰੂਰ ਤੁਸੀਂ ਨੰਬਰ ਦੇ ਦਿਓ ਮੇਰਾ।
ਹੂੰ ਜੀ ਜੀ ਜੀ। ਸੋਨੂੰ ਇੱਕ ਜਾਂਦੇ ਜਾਂਦੇ ਇੱਕ ਸਵਾਲ ਹੋਰ ਆ ਸਾਡਾ।
ਕੁਝ ਅਜਿਹੀ ਯਾਦ ਜਿਹੜੀ ਅ, ਰਿਸ਼ਤੇਦਾਰਾਂ ਨੇ ਜਾਂ ਪਿੰਡ ਵਾਲਿਆਂ ਨੇ ਜਾਂ ਕਿਸੇ ਹੋਰ ਨੇ ਵੀ ਦਿਲ ਦੇ ਉੱਤੇ ਗੱਲ ਲੱਗੀ ਹੋਵੇ, ਯਾਰ ਮੈਨੂੰ ਇਹ ਗੱਲ ਕਹੀ ਸੀ ਨੇ।
ਹਾਂਜੀ, ਪਿੰਡ ਵਾਲਿਆਂ ਨੇ, ਪਿੰਡ ਵਾਲੇ ਹੀ ਕਹਿੰਦੇ ਆ। ਪਿੰਡ ਵਾਲੇ ਵੀ ਮੇਰੇ ਕੋਲੇ ਨਹੀਂ, ਬਹੁਤ ਸਾਰੇ ਮੁੰਡਿਆਂ ਨੇ ਕਿਹਾ ਇਹਨੇ ਕੀ ਕਰਨਾ। ਹੁਣ ਵੀ ਨਹੀਂ ਕੋਈ ਚੰਗਾ ਸਮਝਦਾ ਮੈਨੂੰ ਤਾਂ, ਹੁਣ ਵੀ ਸਾਰੇ ਗਲਤ ਹੀ ਕਹਿੰਦੇ ਆ ਜੀ।
ਹੂੰ। ਇਲਜ਼ਾਮ ਲਾਏ ਸੀ ਕਿਸੇ ਨੇ ਵੀ ਇਹ ਤਾਂ ਯਾਰ ਐਂ ਕਰਕੇ ਐਂ?
ਹਾਂ, ਲਾਉਂਦੇ ਆ। ਜਿਵੇਂ ਹੁਣ ਮੈਂ ਸੂਟ ਪਾ ਲਿਆ ਹਨਾ, ਜਿਵੇਂ ਵੀਡੀਓ ਬਣਾ ਲਈ ਕਿਸੇ ਨੂੰ ਵੀ ਸ- ਵੀ ਆ ਮੈਂ ਸੋਚਾਂ ਵੀ ਮੇਰੀ ਕੋਈ ਪਿੰਡ ਵਾਲੇ ਵੀ ਮੈਂ ਦਸ ਸੌ ਚੋਂ ਮੇਰੀ ਦਸ ਜਣੀ ਸਪੋਰਟ ਕਰਨਗੇ, ਬਾਕੀ ਨਹੀਂ ਕਰਦੇ।
ਹੂੰ। ਹੂੰ।
ਜਿਵੇਂ ਪਿੰਡ ਵਾਲਿਆਂ ਤੋਂ ਸੋਚਾਂ ਵੰਡ ਵੱਧ ਤੋਂ ਵੱਧ ਕੋਈ ਬੁਲਾਉਂਦਾ ਹੀ ਨਹੀਂ ਗਾ। ਅਗਲਾ ਕਹਿੰਦਾ ਇਹਨੇ ਕੀ ਕਰਨਾ, ਇਹ ਤਾਂ ਜਨਾਨਾ ਗਾ, ਲੌਂਡਾ ਗਾ, ਇੱਦਾਂ ਇੱਦਾਂ ਬੋਲਦੇ ਆ।
ਹੂੰ।
ਵੀ ਜਦੋਂ ਮੈਂ ਤੁਹਾਨੂੰ ਖੁਦ ਹੀ ਦਿਲ ਦੀ ਗੱਲ ਦੱਸਤੀ, ਮੈਨੂੰ ਗੁੱਸਾ ਵੀ ਆਇਆ ਸੀ, ਮੈਂ ਘਰੇ ਵੀ ਗੱਲ ਦੱਸੀ ਵੀ ਮੈਨੂੰ ਆਪਣੇ ਪਿੰਡ ਦੇ ਮੁੰਡੇ ਨੇ ਇੰਨਾ ਇਹੋ ਜਿਹਾ ਕਮੈਂਟ ਕੀਤਾ ਵੀ ਇਹ ਤਾਂ ਝੂਠ ਬੋਲਦਾ, ਵੀ ਗੱਪ ਮਾਰਦਾ।
ਹੂੰ।
ਮੇਰੀ ਮੰਮੀ ਹੋਰੀ ਕਹਿੰਦੇ ਮੈਂ ਅਸੀਂ ਉਹਨਾਂ ਦੇ ਘਰੇ ਜਾਵਾਂਗੇ, ਜਲੂਸ ਕੱਢ ਕੇ ਆਵਾਂਗੇ।
ਹੂੰ।
ਅਤੇ ਮੈਂ ਮੇਰੇ ਦੋਸਤ ਨੂੰ ਗਾਂਹ ਕਿਸੇ ਨੂੰ ਕਿਹਾ, ਮੈਂ ਕਿਹਾ ਵੀ ਉਹਨੂੰ ਕਹੋ ਵੀ ਮੇਰੇ ਨਾਲ ਫੋਨ 'ਤੇ ਗੱਲ ਕਰੇ, ਵੀ ਤੇਰੇ ਕਿਹੜਾ ਅਸੀਂ ਘਰੋਂ ਖਾਂਦੇ ਹਾਂ, ਤੂੰ ਕਿਹੜਾ ਸਾਡੇ ਘਰੇ ਸਿੱਟ ਕੇ ਜਾਣਾ।
ਹੂੰ। ਜੀ।
ਜੇ ਤੂੰ ਚੰਗਾ ਨਹੀਂ ਕਹਿਣਾ, ਮੈਨੂੰ ਮਾੜਾ ਕੀ ਕਹਿਣਾ ਗੀ।
ਮਾੜਾ
ਸਾਡੇ ਕਿਹੜਾ ਕੋਠੀ ਪਾਈ ਆ ਵੀ ਸਾਰਿਆਂ ਨੂੰ ਸਾਡਾ ਘਰ ਸੜਕ 'ਤੇ ਦੀਂਦਾ ਹੀ ਆ, ਵੀ ਅਸੀਂ ਕਿਹੜਾ ਕਿੱਡੇ ਉਹ ਆ।
ਹੂੰ।
ਜੇ ਕੋਈ ਮਦਦ ਕਰਦਾ, ਮਦਦ ਵੀ ਨਹੀਂ ਕਰ ਦਿੰਦੇ।
ਜੀ।
ਹਾਂਜੀ, ਜਿਵੇਂ ਪ੍ਰੋਡਿਊਸਰ ਦੀ ਉਦੋਂ ਲੜਾਈ ਹੋਈ ਸੀਗੀ ਹੈ ਨਾ, ਅਤੇ ਉਦੋਂ ਵੀ ਮੇਰੇ ਲਈ ਵੀ ਸਾਡੇ ਪਿੰਡ ਵਾਲਿਆਂ ਨੇ ਬਹੁਤ ਕਮੈਂਟ ਗੰਦੇ ਕੀਤੇ ਸੀ ਵੀ ਸਾਡੇ ਪਿੰਡ ਦਾ ਮੁੰਡਾ ਵੀ ਗੰਦ ਪਾਉਂਦਾ, ਉਹਨੂੰ ਵੀ ਚੱਕੋ, ਇੱਦਾਂ ਇੱਦਾਂ ਕੀਤੇ ਸੀ।
ਹੂੰ। ਹੂੰ।
ਦੇਖੋ ਮੇਰੇ ਹਾਲਾਤ ਦੇਖੋ ਜੀ ਹੈ ਨਾ, ਵੀ ਆਪਦਾ ਕੁੜਤਾ ਚੱਕਾਂਗੇ, ਢਿੱਡ ਆਪਦਾ ਹੀ ਨੰਗਾ ਹੋਊਗਾ।
ਹੂੰ। ਤੇ ਸੋਨੂੰ ਆਉਣ ਵਾਲੇ ਸਮੇਂ 'ਚ ਉਹਨਾਂ ਲੋਕਾਂ ਨੂੰ ਅ, ਜਵਾਬ ਦੇ ਰਿਹਾ ਹੈ ਆਉਣ ਵਾਲੇ ਸਮੇਂ ਦੇ ਵਿੱਚ?
ਆਉਣ ਵਾਲੇ ਸਮੇਂ 'ਚ ਆਪਾਂ ਬਹੁਤ ਜਲਦੀ ਜਵਾਬ ਦੇਵਾਂਗੇ, ਕੋਸ਼ਿਸ਼ ਜਾਰੀ ਹੈ, ਜੇ ਪਰਮਾਤਮਾ ਨੇ ਚਾਹਿਆ ਤਾਂ ਅੱਗੇ ਅੱਗੇ ਹੋਰ ਕੋਸ਼ਿਸ਼ ਜਾਰੀ ਹੈ, ਨਵੀਆਂ ਨਵੀਆਂ ਵੀਡੀਓ 'ਤੇ ਚੈਨਲਾਂ 'ਤੇ ਸਾਨੂੰ ਕੰਮ ਮਿਲਦਾ ਰਹੇ।
ਹੂੰ।
ਚਲੋ ਕਿਸੇ ਦੀ ਨਾ ਮਦਦ ਕਰੇ ਕਰੇ ਸਾਡੀ ਕੋਈ ਹੈ ਨਾ, ਸਾਨੂੰ ਕੰਮ ਹੀ ਮਿਲਦਾ ਰਹੇ ਚੈਨਲਾਂ 'ਤੇ।
ਹੂੰ। ਜੀ।
ਦੇਖੋ ਜੀ, ਇੱਕ ਮੈਂ ਜ਼ਰੂਰ ਆਪਦੀ ਗੱਲ ਕਰੂੰ ਹਾਲਾਤਾਂ ਦੀ ਪਿਛਲਿਆਂ ਦੀ।
ਜੀ।
ਕਦੇ ਜੀ ਦੇਖੋ, ਜਿਵੇਂ ਹੁਣ ਮੈਂ ਫਿਲਮਾਂ 'ਚ ਕੰਮ, ਮੇਰਾ ਸ਼ੁਰੂ ਤੋਂ ਹੀ ਸ਼ੌਂਕ ਸੀ, ਮੈਂ ਕਿਹਾ ਮੈਂ ਮਰ ਜੂ, ਮੈਂ ਇਹੀ ਕੰਮ ਕਰਨਾ ਗਾ।
ਹੂੰ। ਜੀ।
ਅਤੇ ਮੈਂ ਕਿਸੇ ਵੀਡੀਓ 'ਚ ਕੰਮ ਕੀਤਾ,
ਹੂੰ।
ਸਾਡੇ ਪਿੰਡ ਦੀ ਕੁੜੀ ਸੀ, ਪਿੰਡ ਦੀ ਕੁੜੀ ਸੀ।
ਅੱਛਾ ਜੀ।
ਉਹਨੂੰ ਮੈਂ ਕਿਹਾ, ਮੈਂ ਕਿਹਾ ਭੂਆ ਜੀ ਮੈਂ ਵੀਡੀਓ 'ਚ ਕੰਮ ਕਰਨਾ ਗਾ।
ਹੂੰ।
ਅਤੇ ਕੋਈ ਮੁੰਡਾ ਸਾਡੇ ਘਰੇ ਆ ਗਿਆ, ਉਹਦੇ ਕਲੋਜ਼ ਸੀਗਾ, ਅਤੇ ਸਾਡੇ ਘਰੇ ਆ ਕੇ ਟੈਲੀ ਫਿਲਮਾਂ ਦੇ ਸੀਨ ਦਿਖਾਉਣ ਲੱਗ ਗਿਆ। ਕਹਿੰਦਾ ਸੋਨੂੰ ਨੇ ਵੀਡੀਓ 'ਚ ਕੰਮ ਕਰਨਾ ਨਾ ਤੀਹ ਹਜ਼ਾਰ ਲੱਗੂਗਾ, ਤੀਹ ਹਜ਼ਾਰ ਦੇ ਦਿਓ।
ਅੱਛਾ ਜੀ।
ਕਹਿੰਦਾ ਜੇ ਤੀਹ ਹਜ਼ਾਰ ਹੀ ਸਾਡੇ ਕੋਲ ਗਰੀਬਾਂ ਕੋਲ ਹੋਵੇ, ਅਸੀਂ ਆਪਦੇ ਘਰ ਦੀ ਛੱਤ ਨਾ ਬਦਲ ਲਈਏ, ਸਾਡਾ ਘਰ ਦਾ ਕਮਰਾ ਨਾ ਪਾ ਲਈਏ।
ਜੀ।
ਤੀਹ ਹਜ਼ਾਰ ਭਰ ਕੇ ਫਿਰ ਮੈਂ ਚ ਵੱਡੀ ਫਿਲਮ 'ਚ ਹੀ ਸੀਨ ਲੈ ਲੂ ਕੋਈ ਛੋਟਾ ਮੋਟਾ।
ਹੂੰ।
ਚਲੋ ਕਹਿੰਦੇ ਜੇ ਨਾ ਤੀਹ ਦੇਣਾ ਤਾਂ ਪੰਜ ਹਜ਼ਾਰ, ਪੱਚੀ ਹਜ਼ਾਰ ਕਰੋ, ਵੀ ਫਿਰ ਤੁਹਾਨੂੰ ਫਿਲਮਾਂ 'ਚ ਅੱਗੇ ਲਵਾਂਗੇ, ਟੈਲੀ ਫਿਲਮਾਂ, ਸ਼ੋਰਟ ਫਿਲਮਾਂ 'ਚ।
ਜੀ ਜੀ।
ਚਲੋ ਉੱਥੋਂ ਫਿਰ ਮੈਨੂੰ ਫੋਨ ਲਾਇਆ, ਫਿਰ ਅਸੀਂ ਬੀੜ ਤਲਾਬ ਵੀਡੀਓ ਬਣਾਈ, ਬੀੜ ਤਲਾਬ ਉੱਥੇ ਫਿਲਮ ਬਣਾਈ, ਟੈਲੀ ਫਿਲਮ।
ਹੂੰ।
ਉੱਥੇ ਮੈਨੂੰ ਕਹਿੰਦੇ ਜੇ ਪੰਜ ਹਜ਼ਾਰ ਦੇ ਭਰ ਦੇਗਾ ਵੀਡੀਓ 'ਚ ਤਾਂ ਫੇਰ ਸੀਨ ਪਾ ਦਾਂਗੇ, ਨਹੀਂ ਮੇਰਾ ਸੀਨ ਕੱਟਤਾ। ਖੁਦ ਸਾਡੇ ਪਿੰਡ ਦੀ ਕੁੜੀ ਨੇ ਮੇਰਾ ਸੀਨ ਕਟਾਤਾ।
ਅੱਛਾ ਜੀ।
ਕਹਿੰਦੇ ਵੀ ਪੰਜ ਹਜ਼ਾਰ ਭਰ, ਅਤੇ ਆਪਾਂ ਉਹ ਉਹ ਫਿਰ ਵੀ ਥੱਲੇ ਆ ਮੈਥੋਂ। ਆਪਾਂ ਪਰਮਾਤਮਾ ਨੇ ਚਾਹਿਆ ਤਾਂ ਮੇਰੀ ਫੁੱਲ ਚੜ੍ਹਾਈ ਆ, ਚਾਰੇ ਪਾਸੇ ਛਿੰਦੀ ਛਿੰਦੀ ਹੁੰਦੀ ਆ।
ਹੂੰ ਹੂੰ
ਅਤੇ ਮੈਂ ਆਖਿਆ ਫਿਰ ਵੀ ਮੈਂ ਆਖਿਆ ਮੈਨੂੰ ਸ਼ੌਂਕ ਆ। ਮੇਰੀ ਮੰਮੀ ਨੇ ਗੋਹੇ ਕੂੜੇ ਤੋਂ ਫੜ ਕੇ ਮੈਨੂੰ ਹਜ਼ਾਰ ਰੁਪਈਆ ਲਿਆ ਕੇ ਦਿੱਤਾ, ਕੰਮ ਕਰਦੀ ਸੀ ਜ਼ਿਮੀਂਦਾਰਾਂ ਦੇ, ਉਹ ਮੈਂ ਉੱਧਰ ਫਿਰ ਵੀ ਭਰਤਾ।
ਹੂੰ ਅੱਛਾ ਜੀ।
ਉੱਥੋਂ ਵੀ ਫਿਰ ਮੇਰਾ ਕਿਸੇ ਨੇ ਚੈਨ ਸੀਨ ਨਹੀਂ ਪਾਇਆ ਸੀਗਾ।
ਅੱਛਾ।
ਉੱਥੇ ਵੀ ਫਿਰ ਮੈਂ ਹਜ਼ਾਰ ਰੁਪਈਆ ਮੇਰਾ ਊਂ ਹੀ ਗਿਆ। ਫਿਰ ਮੇਰੀ ਮੰਮੀ ਨੇ ਜ਼ਿਮੀਂਦਾਰਾਂ ਤੋਂ ਫੜ ਕੇ ਲਿਆ ਕੇ ਦਿੱਤਾ ਸੀ, ਗੋਹੇ ਕੂੜੇ 'ਤੇ ਕੰਮ ਕਰਦੀ ਸੀ, ਉੱਥੋਂ ਹਜ਼ਾਰ ਰੁਪਈਆ ਫੜ ਕੇ ਲਿਆ ਕੇ ਦਿੱਤਾ।
ਹੂੰ
ਫਿਰ ਮੈਂ ਜਿਵੇਂ ਕਿਤੇ ਜਾਣਾ ਹੈ ਨਾ, ਫਿਰ ਮੇਰੇ ਕੋਲ ਕਿਰਾਏ ਨੂੰ ਕਦੇ ਕਦੇ ਨਹੀਂ ਪੈਸੇ ਹੁੰਦੇ, ਫਿਰ ਕਿਸੇ ਤੋਂ ਪੰਜਾਹ ਰੁਪਈਏ ਮੰਗਣੇ, ਕਿਸੇ ਤੋਂ ਦਸ ਰੁਪਈਏ ਮੰਗਣੇ।
ਹੂੰ ਜੀ। ਹੂੰ
ਵੀ ਹੁਣ ਚੱਲ ਆਏਂ ਹਜੇ ਵੀ ਹਾਲਾਤ ਥੋੜ੍ਹੇ ਜਿਹੇ ਮਾੜੇ ਹੀ ਆ। ਚਲੋ ਇੰਨੇ ਨਾਲ ਚਲੋ ਜਿਹੜਾ ਹਜ਼ਾਰ ਪੰਦਰਾਂ ਸੌ ਰੁਪਈਆ ਦੇ ਦਿੰਦੇ ਆ, ਉਹਦੇ 'ਚ ਦੋ ਸੌ ਰੁਪਈਆ ਮੈਂ ਆਪਦਾ ਕਿਰਾਏ ਨੂੰ ਰੱਖ ਲੈਂਦਾ ਹੁੰਦਾ।
ਹੂੰ
ਵੀ ਮੈਂ ਆਖਿਆ ਕਈ ਵਾਰੀ ਮੈਨੂੰ ਮੌਤ ਦੇ ਕੰਮ ਦਾ ਕੀ ਪਤਾ ਕਦੋਂ ਆ ਜੇ, ਫਿਰ ਮੈਨੂੰ ਜਾਣਾ ਪੈਂਦਾ ਉਹਦੇ 'ਚੋਂ।
ਜੀ
ਫਿਰ ਮੈਂ ਦੋ ਸੌ ਰੁਪਈਆ, ਢਾਈ ਸੌ ਰੁਪਈਆ ਮੈਂ ਪਾਸੇ ਰੱਖ ਲੈਂਦਾ ਹੁੰਦਾ, ਵੀ ਕਈ ਵਾਰੀ ਲੋੜ ਪੈ ਜੇ, ਕਿਰਾਏ ਕਰੂਏ ਨੂੰ ਮੰਗਣੇ ਨਾ ਪੈਣ।
ਜੀ। ਹੂੰ ਜ਼ਿੰਦਗੀ ਫਿੱਟ ਹੈ ਹੁਣ, ਠੀਕ ਹੋ ਹੁਣ?
ਹਜੇ ਵੀ ਹਾਂ, ਹਜੇ ਥੋੜ੍ਹੀ ਜਿਹੀ ਤਾਂ ਠੀਕ ਆ ਪਹਿਲਾਂ ਨਾਲੋਂ ਵੀ, ਪਰ ਹੁਣ ਮੈਨੂੰ ਲੱਗਦਾ ਗਾ ਜਿਵੇਂ ਮੇਰਾ ਕੰਮ ਆ, ਮੈਨੂੰ ਕੰਮ ਮਿਲੇ ਹੋਰ ਵੀ, ਜ਼ਿੰਦਗੀ ਵੀ ਸਾਡੀ ਜ਼ਿੰਦਗੀ ਦਾ ਸੁਧਾਰ ਹੋ ਜੂ, ਵੀ ਘਰ ਬਾਰ ਵਧੀਆ ਬਣ ਜੂ ਸਾਡਾ।
ਹੂੰ ਜੀ
ਵੀ ਮੈਨੂੰ ਖੁਦ ਯਕੀਨ ਆ, ਵੀ ਇੰਨਾ ਕੁ ਮੈਨੂੰ ਯਕੀਨ ਆ ਪਰਮਾਤਮਾ 'ਤੇ ਵੀ ਮੈਨੂੰ ਕੋਈ ਵੱਡਾ ਕੋਈ ਸਿੰਗਰ ਵੀ ਮੈਨੂੰ ਵੀਡੀਓ 'ਚ ਵੀ ਕੰਮ ਮਿਲ ਸਕਦਾ।
ਜੀ। ਸੋ ਦੋਸਤੋ, ਇਹ ਸੀ ਸਾਡੇ ਨਾਲ ਸੋਨੂ ਝੁੰਬਾ ਤੇ ਬਹੁਤ ਛੇਤੀ ਇਹਨਾਂ ਦਾ ਜਿਹੜਾ YouTube channel ਹੈ ਉਹ ਵੀ ਬਣਾਉਣ ਜਾ ਰਹੇ ਹੈ ਤੇ ਸੋਨੂ ਝੁੰਬਾ ਦੇ ਨਾਂ ਤੇ ਹੀ ਹੋਊਗਾ, ਸਰਚ ਮਾਰ ਕੇ ਦੇਖ ਲਓ, ਕਦੋਂ ਵੀ ਬਣਾ ਸਕਦੇ ਆ ਇਹ। ਤੇ ਉਹਦੇ ਤੇ ਬਹੁਤ ਵਧੀਆ ਅਪਡੇਟ ਦਿਆ ਕਰਨਗੇ ਤੇ ਬਹੁਤ ਵਧੀਆ ਵੀਡੀਓ ਦਿਆ ਕਰਨਗੇ, ਸੇਧ ਦੇਣ ਵਾਲੀ ਵੀਡੀਓ ਵੀ ਦਿਆ ਕਰਨਗੇ।
ਅਤੇ ਹਾਂ, ਅਤੇ ਜਿਨ੍ਹਾਂ ਨੇ ਮੇਰੀ ਮਦਦ ਕਰਨੀ ਤੁਸੀਂ ਕਹਿ ਦਿਓ ਮੇਰੀ ਜ਼ਰੂਰ।
ਐ ਨਹੀਂ ਵੀ ਇੱਕ ਹਾਂ ਜਿਹਨੇ ਜਿਹੜੇ ਬਾਈ ਨੇ ਸੋਨੂ ਦੀ ਮਦਦ ਕਰਨੀ ਹੈ, ਕਿਉਂਕਿ ਫਾਈਨੈਂਸ਼ਲੀ ਹਾਲਾਤ ਹੈ ਜਿਹੜੇ ਘਰ ਦੇ ਹਾਲਾਤ ਹੈ ਬਹੁਤ ਮਾੜੇ ਹੈ, ਤੇ ਉਹ ਬਾਈ ਦਾ ਆਪਾਂ ਨੰਬਰ ਬੋਲ ਦਿੰਦੇ ਆ, ਬਾਈ ਤੋਂ ਹੀ ਲੈ ਲੈਂਦੇ ਆ ਨੰਬਰ। ਕਿੰਨਾ ਨੰਬਰ ਹੈ ਸੋਨੂ ਤੁਹਾਡਾ?
ਮੇਰਾ ਨੰਬਰ ਜੀ ਛਿਹੱਤਰ ਪੰਜ ਸੌ ਅਠਾਈ ਪਚਾਨਵੇਂ ਦੋ ਸੌ ਪਚਵੰਜਾ। ਆਪਾਂ ਫਿਰ ਵੀ ਦੱਸਾਂਗੇ, ਛਿਹੱਤਰ ਪੰਜ ਸੌ ਅਠਾਈ ਪਚਾਨਵੇਂ ਦੋ ਸੌ ਪਚਵੰਜਾ। ਅਤੇ ਮੇਰੀ ਇੰਸਟਾਗ੍ਰਾਮ 'ਤੇ I D ਆ ਸੋਨੂ ਝੁੰਬਾ। ਜੇ ਆਉਣਾ ਹੋਵੇ ਤਾਂ ਬਠਿੰਡਾ ਜ਼ਿਲ੍ਹਾ ਦਾ ਜ਼ਿਲ੍ਹਾ ਗਾ ਅਤੇ ਪਿੰਡ ਝੁੰਬਾ ਭਾਈ ਕਾ, ਬਾਜਕ ਵਾਲਾ ਅੱਡਾ, ਸੋਨੂ ਦਾ ਘਰ ਆ ਉੱਥੇ।
ਹਾਂਜੀ, ਝੁੰਬਾ ਭਾਈ ਜੀ ਜੀ ਜੀ
ਉੱਥੇ ਪੁੱਛ ਲਿਓ, ਛਿੰਦੀ ਦੇ ਘਰੇ ਜਾਣਾ।
ਜੀ
ਹਾਂਜੀ, ਜੇ ਕਿਸੇ ਨੂੰ ਕੋਈ ਮੇਰੇ ਹੈ ਕੋਈ ਹੈ ਦਿਆ ਆਈ ਤਾਂ ਮੇਰੇ ਘਰੇ ਆਉਣ, ਮੇਰਾ ਘਰ ਦੇ ਹਾਲਾਤ ਦੇਖਣ ਅਤੇ ਮੇਰੀ ਜ਼ਰੂਰ ਕੋਈ ਹੈਲਪ ਹੋਵੇ, ਚੱਲ ਮੈਨੂੰ ਫਾਇਦਾ ਹੋਵੇ ਹੈ ਨਾ ਕੋਈ। ਮੇਰੇ ਜਿਵੇਂ ਦੇਸ਼ਾਂ ਵਿਦੇਸ਼ਾਂ 'ਚ ਮੇਰੇ ਭਰਾ ਮੇਰੇ ਇੰਟਰਵਿਊ ਦੇਖਣਗੇ, ਮੇਰੀਆਂ ਭੈਣਾਂ, ਅਤੇ ਮੇਰੀ ਕੋਈ ਜ਼ਰੂਰ ਮੇਰੀ ਮਦਦ ਕਰਨ। ਮੈਂ ਸਾਰਿਆਂ ਵਾਸਤੇ ਦਿਲੋਂ, ਜੇ ਕੋਈ ਗਲਤੀ ਬਲਤੀ ਹੋਈ ਆ ਤਾਂ ਮੈਨੂੰ ਮਾਫ ਕਰਿਓ, ਅਤੇ ਜੇ ਮੈਨੂੰ ਜੇ ਕੋਈ ਗਲਤੀ ਹੈ ਤਾਂ ਵੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਪਰ ਕੋਈ ਬੈਡ ਕਮੈਂਟ ਨਾ ਕਰਿਓ। ਬੇਸ਼ੱਕ ਦੀ ਵੀਡੀਓ ਨਾ ਦੇਖਿਓ, ਇਗਨੋਰ ਮਾਰਦੇ ਟਪਾ ਦਿਓ ਵੀਡੀਓ।
ਓਕੇ
ਹਾਂਜੀ, ਮੈਂ ਇਹੀ ਕਹਿਣਾ ਚਾਹੁੰਦਾ ਗਾ ਵੀ ਕਿਸੇ ਦੇ ਕੋਈ ਭੈਣ ਵੀ ਦੇਖ ਸਕਦੀ ਹੈ, ਕੋਈ ਲਿੰਕ ਥੱਲੇ ਕੋਈ ਹਰ ਇੱਕ ਜਦੋਂ ਵੀਡੀਓ ਦੇਖਦਾ ਨਾ ਜੀ, ਕਮੈਂਟ ਦੇਖਦਾ ਪਹਿਲਾਂ ਵੀ ਕੀ ਕਮੈਂਟ ਆਏ ਆ।
ਜੀ ਜੀ ਹੂੰ
ਪਹਿਲਾਂ ਮੈਨੂੰ ਬਹੁਤ ਗੰਦੇ ਕਮੈਂਟ ਆਏ, ਬੈਡ ਕਮੈਂਟ ਆਏ, ਇੰਟਰਵਿਊ ਵਾਲੇ ਕਾਫੀ ਆਏ ਸੀ, ਕਹਿੰਦੇ ਆ ਤਾਂ ਹਵਾ ਕਰਦੇ ਆ, ਕਿਉਂਕਿ ਜਿਹਦਾ ਕੋਈ ਨਾਂ ਬਣਿਆ ਹੋਵੇ ਹੈ ਨਾ, ਅਗਲੇ ਉਹਦੇ ਕੋਲ ਹੀ ਆਉਂਦੇ ਆ, ਊਂ ਕੋਈ ਤੁਸੀਂ ਹੋਰ ਕੋਲੇ ਨਹੀਂ ਗਏ ਕਿਸੇ ਕੋਲੇ।
ਹੂੰ ਹੂੰ ਜੀ ਜੀ।
ਹਾਂਜੀ।
ਸੋ ਦੋਸਤੋ, ਜਰੂਰ ਬਾਈ ਦੀ ਜਿਹੜੀ ਹੈਲਪ ਹੈ, ਹੈਲਪ ਕਰਿਓ ਤੇ ਇੰਸਟਾਗ੍ਰਾਮ ਆਈਡੀ ਤੇ ਵੀ ਜਾਇਓ ਤੇ ਹਾਂ, ਸੋਨੂ ਝੁੰਬਾ। ਤੁਸੀਂ ਦੇਖ ਰਹੇ ਹੋ ਨਾਨਾ ਖਾਲੀ ਸੁੱਖੀ ਦੇ ਨਾਲ।
ਸਤਿ ਸ਼੍ਰੀ ਅਕਾਲ।